ਨੇ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਏ ਸੀ, ਉਦੋਂ ਉਹਨਾਂ ਨੂੰ ਆਪਣੇ ਸਿੱਖਾਂ ਨੇ ਭੰਡਣਾ ਸ਼ੁਰੂ ਕਰ ਦਿੱਤਾ ਸੀ ਕਿ ਦੇਖੋ ਜੀ, ਇਹ ਤਾਂ ਦੁਬਈ ਤੋਂ ਆਇਆ, ਇਹ ਤਾਂ ਮੋਨਾ ਗਾ, ਇਹ ਕੀ ਕਰ ਦੂਗਾ, ਇਹ ਤਾਂ ਏਜੰਸੀਆਂ ਦਾ ਸੱਦਿਆ ਹੋਇਆਗਾ। ਜਿਸ ਤਰ੍ਹਾਂ ਪਹਿਲਾਂ ਦੀਪ ਸਿੱਧੂ ਨੂੰ ਕਿਹਾ ਗਿਆ, ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਫਿਰ ਉਹਦਾ ਐਕਸੀਡੈਂਟ ਕਰਕੇ ਬਹਾਨਾ ਬਣਾਇਆ ਗਿਆ ਐਕਸੀਡੈਂਟ ਦਾ ਤੇ ਉਹਦੀ ਜਿਹੜੀ ਕਤਲ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਹੁਣ ਨਵੀਂ ਗੱਲ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਆ, ਤੇ ਇੱਕ ਤਾਂ ਜਿਹੜੀ ਹੁਣ ਕੋਈ ਸਾਧਵੀ ਆ ਤੇ ਉਹ ਵੀ ਸਿੱਖਾਂ ਦੇ ਖਿਲਾਫ ਅੱਜ ਜ਼ਹਿਰ ਉਗਲ ਰਹੀ ਆ ਤੇ ਸਿੱਖਾਂ ਦੇ ਖਿਲਾਫ ਬੋਲ ਰਹੀ ਆ। ਉਹਦੀ ਆਪਾਂ ਬਾਅਦ 'ਚ ਗੱਲ ਕਰਾਂਗੇ ਤੇ ਉਹ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਕੀ ਕੀ ਉਹਨਾਂ ਨੇ ਸਿੱਖ ਗੁਰੂਆਂ ਖਿਲਾਫ ਤੇ ਸਿੱਖਾਂ ਖਿਲਾਫ ਬੋਲਿਆ। ਮੈਂ ਇੱਥੇ ਦੱਸਣਾ ਚਾਹਣਾ ਕਿ ਇਹਨਾਂ ਲੋਕਾਂ ਨੂੰ ਸਿੱਖ ਕੌਮ ਉੱਤੋਂ ਕਿਉਂ ਨਫ਼ਰਤ ਆ, ਜਦੋਂ ਕਿ ਸਾਡੇ ਗੁਰੂਆਂ ਨੇ, ਸਾਡੇ ਸਿੱਖ ਕੌਮ ਨੇ ਹਿੰਦੂਆਂ ਦੀ ਰਾਖੀ ਲਈ ਆਪਣਾ ਸਾਰਾ ਤਨ ਮਨ ਧਨ ਸੀਸ ਕੁਰਬਾਨ ਕਰ ਦਿੱਤੇ ਨੇ, ਪਰ ਇਹ ਲੋਕ ਕਿਉਂ ਸਾਨੂੰ ਜਿਹੜਾ ਵਾਰ-ਵਾਰ ਟਰੋਲ ਕਰਦੇ ਪਏ ਨੇ, ਕਿਉਂ ਸਾਡਾ ਮਖੌਲ ਉਡਾਉਂਦੇ ਨੇ, ਕਿਉਂ ਸਾਨੂੰ ਟਾਰਗੇਟ ਕਰਦੇ ਨੇ? ਸਿੱਖ ਕਦੇ ਵੀ ਪਹਿਲਾਂ ਤੁਸੀਂ ਦੇਖਿਆ ਗਿਆ ਕਿ ਸਿੱਖ ਕੌਮ ਕਦੇ ਵੀ ਨਿਹੱਥੇ ਤੇ ਵਾਰ ਨਹੀਂ ਕਰਦੀ, ਕਦੇ ਵੀ ਬਿਨ ਗੱਲ ਤੋਂ ਕਿਸੇ ਦੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੀ। ਜੇ ਕੋਈ ਇੱਕਾ ਦੁੱਕਾ ਹੋਵੇ ਤਾਂ ਆਪਾਂ ਉਹਨੂੰ ਕਹਿ ਨਹੀਂ ਸਕਦੇ, ਪਰ ਸਿੱਖ ਕੌਮ ਦੇ ਜਿਹੜੇ ਨੁਮਾਇੰਦੇ ਨੇ, ਖਾਸ ਕਰਕੇ ਸਿੱਖ ਕੋਈ ਵੀ ਆ, ਕਦੇ ਨਹੀਂ ਮੈਂ ਸੁਣਿਆ। ਤੇ ਅਗਲੀ ਗੱਲ ਆਪਾਂ ਜਿਹੜੀ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਹੜੀ ਅੱਜ ਦੇ ਮੁੱਦਾ ਨੇ ਜਿਹੜੇ ਬੜੇ ਚਰਚਾ ਦੇ ਵਿੱਚ ਨੇ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਏ ਸੀ, ਉਦੋਂ ਉਹਨਾਂ ਨੂੰ ਆਪਣੇ ਸਿੱਖਾਂ ਨੇ ਭੰਡਣਾ ਸ਼ੁਰੂ ਕਰ ਦਿੱਤਾ ਸੀ ਕਿ ਦੇਖੋ ਜੀ, ਇਹ ਤਾਂ ਦੁਬਈ ਤੋਂ ਆਇਆ, ਇਹ ਤਾਂ ਮੋਨਾ ਗਾ, ਇਹ ਕੀ ਕਰ ਦੂਗਾ, ਇਹ ਤਾਂ ਏਜੰਸੀਆਂ ਦਾ ਸੱਦਿਆ ਹੋਇਆਗਾ। ਜਿਸ ਤਰ੍ਹਾਂ ਪਹਿਲਾਂ ਦੀਪ ਸਿੱਧੂ ਨੂੰ ਕਿਹਾ ਗਿਆ, ਉਹਦੀ ਕਿਰਦਾਰ ਕੁਸ਼ੀ ਕੀਤੀ ਗਈ, ਫਿਰ ਉਹਦਾ ਐਕਸੀਡੈਂਟ ਕਰਕੇ ਬਹਾਨਾ ਬਣਾਇਆ ਗਿਆ ਐਕਸੀਡੈਂਟ ਦਾ ਤੇ ਉਹਦੀ ਜਿਹੜੀ ਕਤਲ ਕੀਤਾ ਗਿਆ। ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਦੇ ਨਾਲ ਵੀ ਕੀ ਕੁਛ ਇਹਨਾਂ ਨੇ ਨਹੀਂ ਕੀਤਾ, ਤੇ ਅੱਜ ਉਹੀ ਸਿੱਖ ਪਛਤਾਉਂਦੇ ਨੇ। ਤੇ ਹੁਣ ਅੰਮ੍ਰਿਤਪਾਲ ਨੂੰ ਫਿਰ ਸੁਖਬੀਰ ਬਾਦਲ ਨੇ ਕਿਹਾ ਸੀ, ਇਹ ਮੋਨਾ ਜੀ, ਇਹ ਕੱਲ੍ਹ ਆਇਆਗਾ, ਇਹਦੇ ਬੋਦੀਆਂ ਸੀ, ਇਹਨੇ ਚੋਲਾ ਪਾ ਲਿਆ, ਅੰਮ੍ਰਿਤ ਵੀ ਛਕ ਲਿਆ। ਹੁਣ ਦੱਸੋ, ਜੇ ਕੋਈ ਮੋਨਾ ਬੰਦਾ ਗਾ, ਜੇ ਗੁਰੂ ਦੀ ਕਿਰਪਾ ਹੁੰਦੀ ਉਹਦੇ ਉੱਤੇ, ਉਹ ਚੋਲਾ ਵੀ ਪਾ ਲੈਂਦਾ, ਅੰਮ੍ਰਿਤ ਵੀ ਛਕ ਲੈਂਦਾ, ਜਿਵੇਂ ਪ੍ਰਧਾਨ ਮੰਤਰੀ ਬਾਜੇਕਾ ਅਤੇ ਹੋਰ ਅਨੇਕਾਂ ਨੌਜਵਾਨ ਨੇ ਜਿਨ੍ਹਾਂ ਨੇ ਗੁਰੂ ਤੋਂ ਪ੍ਰੇਰਨਾ ਲੈ ਕੇ ਖੰਡੇ ਦੀ ਪੌਲ ਛਕੀ ਆ।
ਸਾਡੇ ਜੇ ਮੋਨੇ ਬੰਦਿਆਂ ਨੂੰ ਅਸੀਂ ਦਤਕਾਰਦੇ ਹਾਂ ਤੇ ਮੋਨਿਆਂ ਨੂੰ ਅਸੀਂ ਸਮਝਦੇ ਹਾਂ ਕਿ ਸਾਡੇ ਇਹ ਕੋਈ ਅੰਗ ਨਹੀਂ ਜਾਂ ਸਾਡੇ ਭਾਈ ਨਹੀਂ, ਇਸ ਕਰਕੇ ਸਾਡੀ ਸਿੱਖ ਕੌਮ ਪਿੱਛੇ ਜਾ ਰਹੀ ਆ। ਅਸੀਂ ਤਾਂ ਆਪਣੇ ਸਿੱਖਾਂ ਨੂੰ ਨਹੀਂ ਬਖਸ਼ਦੇ। ਤੇ ਮੈਂ ਗੱਲ ਕਰਨ ਲੱਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦੀ, ਤੇ ਹੁਣ ਇੱਕ ਮੈਂ ਨਵੀਂ ਜਿਹੜੀ ਚਰਚਾ ਛਿੜੀ ਹੋਈ ਆ, ਹਾਲੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, MP ਬਣ ਚੁੱਕੇ ਨੇ, ਸਹੁੰ ਉਹਨਾਂ ਨੂੰ ਚੁੱਕਣ ਨਹੀਂ ਦਿੱਤੀ ਜਾ ਰਹੀ। ਆ ਸੰਡਾਲੇ ਵਰਗਿਆਂ ਦੇ ਜਿਹੜੇ ਨੇ ਹਿੰਦੂਆਂ ਦੇ ਬਿਆਨ, ਤੁਹਾਨੂੰ ਪਹਿਲਾਂ ਮੈਂ ਦੱਸ ਦਿੱਤਾ ਕਿ ਅਸੀਂ ਕਹਿੰਦੇ ਪਾਰਲੀਮੈਂਟ ਘੇਰਾਂਗੇ, ਸਹੁੰ ਨਹੀਂ ਚੁੱਕਣ ਦੇਵਾਂਗੇ। ਆ ਜਿਹੜੇ ਬਿਆਨ ਆ ਰਹੇ ਨੇ, ਕਿਸੇ ਵੀ ਸਿੱਖ ਦੀ ਹਾਲੇ ਤੱਕ ਜ਼ਬਾਨ ਨਹੀਂ ਖੁੱਲੀ, ਨਾ ਸ਼੍ਰੋਮਣੀ ਕਮੇਟੀ ਦੀ, ਨਾ ਕਿਸੇ ਜਥੇਬੰਦੀ ਦੀ, ਨਾ ਸਾਡੇ ਜਥੇਦਾਰਾਂ ਦੀ, ਤੇ ਨਾ ਹੀ ਸਾਡੇ ਜਿਹੜੇ ਪੰਥਕ ਆਗੂ ਕਹਾਉਂਦੇ ਨੇ ਜਾਂ ਪ੍ਰਚਾਰਕ ਕਹਾਉਂਦੇ ਨੇ ਵੱਡੇ ਵੱਡੇ ਚੋਲਿਆਂ ਵਾਲੇ ਸੰਤ। ਮਾਫ ਕਰਨਾ, ਮੈਂ ਇਹ ਸਾਰਿਆਂ ਨੂੰ ਟਾਰਗੇਟ ਨਹੀਂ ਕਰਦਾ, ਪਰ ਜਿੰਨਾ ਤੱਕ ਜੇਕਰ ਚੁੱਪ ਨੇ ਤਾਂ ਮੈਂ ਸਾਰਿਆਂ ਲਈ ਇਹ ਬੇਨਤੀ ਕਹਿਣਾਗਾ ਕਿ ਤੁਹਾਨੂੰ ਬੋਲਣਾ ਚਾਹੀਦਾਗਾ। ਇਸ ਕਰਕੇ ਜਦੋਂ ਅਸੀਂ ਬੋਲਦੇ ਨਹੀਂ ਤਾਂ ਫਿਰ ਇਹ ਲੋਕ ਤੁਹਾਡੇ ਜਿਹੜੇ ਸਿਰ ਤੇ ਚੜ੍ਹ ਕੇ ਬੋਲਦੇ ਨੇ। ਗੱਲ ਭਾਈ ਅੰਮ੍ਰਿਤਪਾਲ ਦੀ ਆਪਾਂ ਕਰਦੇ ਸੀ। ਅੱਜ ਭਾਈ ਵਡਾਲਾ ਜੀ ਆ, ਬਲਦੇਵ ਸਿੰਘ ਵਡਾਲਾ, ਤੁਸੀਂ ਸਾਰੇ ਜਾਣਦੇ ਹੋਵੋਗੇ, ਹਜ਼ੂਰੀ ਰਾਗੀ ਰਿਹਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ। ਉਹਨਾਂ ਦਾ ਅਕਾਲੀ ਦਲ ਦੇ ਨਾਲ ਕੋਈ ਬਖੇੜਾ ਚੱਲ ਰਿਹਾ ਸੀ ਤੇ ਉਹਨਾਂ ਨੇ ਆਪਦੇ ਅਹੁਦੇ ਤੋਂ ਅਸਤੀਫਾ ਦੇ ਕੇ ਤੇ ਉਹ ਬਾਹਰ ਆ ਗਏ ਸੀ। ਉਹਨਾਂ ਨੂੰ ਜਿਹੜਾ ਕੀਰਤਨ ਤੋਂ ਛੁੱਟੀ ਕਰ ਦਿੱਤੀ ਸੀ। ਚਲੋ ਜਿੰਨਾ ਕੁ ਉਹਨਾਂ ਦਾ ਸੰਯੋਗ ਰਿਹਾ ਸਿੱਖ ਕੌਮ ਦੇ ਵਿੱਚ ਵਧੀਆ ਹੈਗਾ। ਪਰ ਇੱਕ ਜਦੋਂ ਸਰਬਜੀਤ ਸਿੰਘ ਖਾਲਸਾ, ਭਾਈ ਬੇਅੰਤ ਸਿੰਘ ਦਾ ਪੁੱਤਰ, ਜਿਹੜਾ ਹੁਣ MP ਬਣਿਆ, ਫਰੀਦਕੋਟ ਵਾਲਿਆਂ ਨੇ ਜਿਤਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਪਰ ਇਹ ਬਲਦੇਵ ਸਿੰਘ ਵਡਾਲਾ ਨੇ ਤੇ ਸਿਮਰਨਜੀਤ ਸਿੰਘ ਮਾਨ ਨੇ ਤੇ ਭਾਈ ਸਰਬਜੀਤ ਸਿੰਘ ਦੇ ਖਾਲਸਾ ਦੇ ਬਰਾਬਰ ਬੰਦੇ ਖੜੇ ਕਰਕੇ ਰੱਖੇ। ਹੁਣ ਤੁਸੀਂ ਦੇਖੋ, ਇੱਕ ਉਹ ਸ਼ਹੀਦ ਦਾ ਪੁੱਤ ਜਿਹਨੇ ਡਿੱਗੀ ਹੋਈ ਪੱਗ, ਪੈਰਾਂ 'ਚ ਰੋਲੀ ਹੋਈ ਇੰਦਰਾ ਨੇ ਪੱਗ, ਸਾਡੇ ਨੌਜਵਾਨਾਂ ਦਾ ਕੀਤਾ ਹੋਇਆ ਘਾਣ, ਸਾਡੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕੀਤੇ ਹੋਏ ਹਮਲੇ ਦਾ ਬਦਲਾ ਲੈਤਾ, ਤੇ ਉਹਦੇ ਬਰਾਬਰ ਬੰਦਾ ਖੜਾ ਕਰਨਾ ਕਿੱਡੀ ਸ਼ਰਮਨਾਕ ਗੱਲ ਆ। ਤੇ ਬਾਦਲਾਂ ਨੇ ਵੀ ਕੀਤਾ ਤੇ ਵਡਾਲੇ ਨੇ ਵੀ ਕੀਤਾ ਤੇ ਮਾਨ ਨੇ ਵੀ ਕੀਤਾ। ਤੇ ਉਹਦਾ ਫਰੀਦਕੋਟ ਵਾਸੀਆਂ ਦਾ ਜਿਹੜਾ ਫਤਵਾ ਗਾ ਤੇ ਉਹਨਾਂ ਅੱਗੇ ਤਾਂ ਸਿਰ ਝੁਕਦਾ ਗਾ। ਤੇ ਜਿਨ੍ਹਾਂ ਨੇ ਜਿੱਤਦਾ ਜਿੱਤਦਾ ਕੋਈ ਹੋਰ ਤੇ ਪਾਰਲੀ ਜਿਹੜਾ ਪਾਰਲੀਮੈਂਟ ਵਿੱਚ ਰਾਹੁਲ ਗਾਂਧੀ ਦੇ ਸਾਹਮਣੇ ਬਿਠਾ ਦਿੱਤਾ ਭਾਈ ਸਰਬਜੀਤ ਸਰਬਜੀਤ ਸਿੰਘ ਖਾਲਸਾ, ਜਿਹੜਾ ਕਿ ਇਹ ਸੰਡਾਲਿਆ ਬੰਡਾਲਿਆ ਕੀ ਹੈ, ਇਹ ਕਹਿੰਦਾ ਵੀ ਮਾਫੀ ਮੰਗੇ ਰਾਹੁਲ ਗਾਂਧੀ ਤੋਂ। ਇਹਨਾਂ ਨੂੰ ਪੁੱਛਣਾ ਹੋਵੇ, ਦਰਬਾਰ ਸਾਹਿਬ ਜਿਨ੍ਹਾਂ ਨੇ ਢਾਇਆ ਉਹ ਮਾਫੀ ਮੰਗਣਾ, ਜਾਂ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਇੱਜ਼ਤ ਬਚਾਈ ਆ ਕਿ ਉਹ ਮਾਫੀ ਮੰਗਣਾ? ਤੇ ਵਡਾਲੇ ਦੀ ਆਪਾਂ ਗੱਲ ਕਰਦੇ ਸੀ, ਕਹਿੰਦਾ ਹੁਣ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਾਂ ਕੋਈ ਸਰਬਜੀਤ ਸਿੰਘ ਹੋਵੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਜਦੋਂ ਇਹ ਲੋਕ ਹਾਰ ਜਾਂਦੇ ਨੇ ਤਾਂ ਫਿਰ ਇਹਨਾਂ ਨੂੰ ਉਹ ਲੋਕ ਚੇਤੇ ਆਉਂਦੇ ਨੇ ਜਿਹੜੇ ਆਪਣੇ ਅਣਖ ਆਦਰ ਦੀ ਖਾਤਰ ਜਿਹੜੇ ਲੜਦੇ ਨੇ ਨੌਜਵਾਨ, ਤੇ ਉਹ ਜਿੱਤ ਪ੍ਰਾਪਤ ਕਰਦੇ ਨੇ, ਕਿਉਂਕਿ ਉਹਨਾਂ ਦਾ ਨਿਸ਼ਚਾ ਸਿਰਫ ਇਕੱਲੇ ਗੁਰੂ ਗ੍ਰੰਥ ਸਾਹਿਬ ਤੇ ਹੁੰਦਾਗਾ। ਜਿਹੜਾ ਆਮ ਲੋਕ ਨੇ ਭਟਕਦੇ ਫਿਰਦੇ ਨੇ ਰਾਜਨੀਤਿਕ ਲੋਕ ਬੰਦੇ, ਤੇ ਉਹਨਾਂ ਦਾ ਨਿਸ਼ਚਾ ਕਿਤੇ ਕਿਸੇ ਪਾਰਟੀ ਦੇ ਕਿਤੇ ਕਿਸੇ ਪਾਰਟੀ ਵਿੱਚ। ਚੱਲ ਮੈਂ ਇਹ ਨਹੀਂ ਕਹਿੰਦਾ ਕਿ ਵਡਾਲੇ ਦਾ ਕੋਈ ਵਿਰੋਧ ਕਰਦਾ, ਪਰ ਦੁੱਖ ਲੱਗਦਾ ਗਾ ਜਦੋਂ ਤੁਸੀਂ ਸ਼ਰੀਕ ਬਣਦੇ ਹੋ। ਵਡਾਲੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਡੇ ਹੱਕ ਦੇ ਵਿੱਚ ਕੋਈ ਆਵਾਜ਼ ਬੁਲੰਦ ਨਹੀਂ ਕੀਤੀ, ਕੋਈ ਨਿਖੇਧੀ ਨਹੀਂ ਕੀਤੀ ਸਰਕਾਰਾਂ ਦੀ, ਤੇ ਨਾ ਸਿੱਖ ਕੌਮ ਅਜੇ ਤੱਕ ਜਾਗੀ ਆ। ਚੁੱਪ ਕਿਉਂ ਆ? ਇਹਦਾ ਕੀ ਕਾਰਨ ਹੋ ਸਕਦਾ, ਕੀ ਰੀਜਨ ਹੋ ਸਕਦਾਗਾ? ਅਜੇ ਤੱਕ ਮੈਨੂੰ ਤਾਂ ਨਹੀਂ ਪਤਾ ਲੱਗਿਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ। ਦੂਜੇ ਪਾਸੇ ਅਕਾਲੀ ਦਲ ਤੋਂ ਬਾਦਲ ਤੋਂ ਜਿਹੜਾ ਬਾਗੀ ਧੜਾ ਹੈਗਾ ਹੋਇਆ, ਚੰਦੂਮਾਜਰਾ ਹੋਇਆ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜੰਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ ਤੋਂ ਇਲਾਵਾ ਹੋਰ ਵੱਡੇ ਆਗੂ ਨੇ, ਉਹ ਬਾਗੀ ਹੋ ਗਏ ਨੇ। ਹੁਣ ਮੈਂ ਪ੍ਰੇਮ ਸਿੰਘ ਚੰਦੂਮਾਜਰਾ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦਾ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਚੱਲਾਂਗੇ, ਤੇ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਪਹਿਲਾਂ ਤੇ ਉਹਨੂੰ ਜਿਹੜਾ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣਾਉਣ ਨੂੰ ਵੀ ਜਿਹੜੇ ਇਹ ਕਾਹਲੇ ਨੇ, ਜਿਹੜਾ ਮੈਨੂੰ ਇਹਨਾਂ ਦੇ ਆ ਬੋਲੀਆਂ ਤੋਂ, ਇਹਨਾਂ ਦੇ ਏਜੰਡੇ ਤੋਂ ਪਤਾ ਲੱਗ ਰਿਹਾ। ਇਹ ਕਹਿੰਦੇ ਅਸੀਂ ਤਾਂ ਸਹੁੰ ਖਾਧੀ ਹੋਈ ਆ, ਜਿੰਨੇ ਬਾਗੀ ਧੜੇ ਨੇ ਸਾਡੇ 'ਚ ਕੋਈ ਪ੍ਰਧਾਨ ਨਹੀਂ ਬਣੂਗਾ, ਤੇ ਅਸੀਂ ਅਗਲੇ ਨੂੰ ਜਿਹੜਾ ਪ੍ਰਧਾਨ ਬਣੂਗਾ ਅਕਾਲੀ ਦਲ ਦਾ, ਕਹਿੰਦੇ ਉਹਨੂੰ ਇਹ ਸਹੁੰ ਖਵਾਵਾਂਗੇ ਕਿ ਉਹ ਇਲੈਕਸ਼ਨ ਨਹੀਂ ਲੜੇਗਾ। ਇਹ ਚੰਦੂਮਾਜਰੇ ਦਾ ਜਿਹੜਾ ਬਿਆਨ ਹੈ, ਕਹਿੰਦਾ ਅਸੀਂ ਇਲੈਕਸ਼ਨ ਨਹੀਂ ਲੜਾਵਾਂਗੇ, ਜਿਹੜਾ ਵੀ ਪਾਰਟੀ ਦਾ ਸਾਡਾ ਪ੍ਰਧਾਨ ਹੋਵੇਗਾ, ਮੁੱਖ ਮੰਤਰੀ ਦੇ ਨੂੰ ਇਲੈਕਸ਼ਨ ਨਹੀਂ ਲੜਾਵਾਂਗੇ। ਇਹ ਚੰਦੂਮਾਜਰੇ ਦਾ ਬਿਆਨ ਆ। ਕੀ ਗੱਲ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਅੱਜ ਐਮਪੀ ਬਣਦੇ ਆ ਤਾਂ ਸਿੱਖ ਕੌਮ ਉਹਨਾਂ ਦੇ ਨਾਲ ਖੜਦੀ ਆ, ਤੇ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸਿੱਖ ਕੌਮ ਜਿਤਾਵੇਗੀ, ਮੁੱਖ ਮੰਤਰੀ ਬਣਾਵੇਗੀ, ਜਿਸ ਤਰ੍ਹਾਂ ਸਿੱਖਾਂ ਦੇ ਨਾਲ ਇੱਥੇ ਧੱਕੇ ਹੋ ਰਹੇ ਨੇ। ਇਹ ਕਹਿੰਦੇ ਇੱਕ ਮੈਂ ਵੀਡੀਓ ਹੋਰ ਤੁਹਾਨੂੰ ਮੈਂ ਬਾਅਦ 'ਚ ਤੁਹਾਨੂੰ ਕਿਹਾ ਕਿ ਸਾਧਵੀ ਨਾਲ ਇੱਕ ਵੀਡੀਓ ਹੋਰ ਆ, ਕੋਈ ਐਮਪੀ ਆ ਬੀਬੀ, ਉਹ ਕਹਿ ਰਹੀ ਆ ਕਿ ਜੈ ਜੈ ਸ਼੍ਰੀ ਰਾਮ ਜਿਹੜਾ ਹਿੰਦੁਸਤਾਨ ਦੇ ਵਿੱਚ ਰਹਿਣਾ ਚਾਹੁੰਦਾ ਉਹਨੂੰ ਜੈ ਸ਼੍ਰੀ ਰਾਮ ਬੋਲਣਾ ਪਊਗਾ, ਤੇ ਨਹੀਂ ਤੁਸੀਂ ਪਾਕਿਸਤਾਨ ਵਗ ਚਲੇ ਜਾਓ।
ਇਹ ਗੱਲਾਂ ਦੱਸੋ ਕਿੱਥੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ? ਹੁਣ ਤੁਸੀਂ ਦੱਸੋ ਕਿ ਹਿੰਦੁਸਤਾਨ ਦਾ ਹਿੱਸਾ ਪੰਜਾਬ ਹੈ ਨਹੀਂ, ਪੰਜਾਬ ਦੇ ਵਾਸੀ ਨਹੀਂ, ਜਾਂ ਹਰਿਆਣਾ ਜਾਂ ਹੋਰ ਦੇ, ਕਿ ਹੋਰ ਧਰਮਾਂ ਦੇ ਲੋਕ ਇੱਥੇ ਵੱਸਦੇ ਨਹੀਂ? ਤੁਸੀਂ ਇਕੱਲੇ ਹਿੰਦੂਆਂ ਨੂੰ ਕਹਿ ਸਕਦੇ ਹੋ, ਉਹਨਾਂ ਦੀ ਗਾਹ ਮਰਜ਼ੀ ਆ। ਉਹ ਜੈ ਜੈ ਐ ਥੋੜ੍ਹੀ ਆ ਕਿਸੇ ਤੇ ਧੱਕੇ ਨਾਲ ਤੁਸੀਂ ਔਰੰਗਜ਼ੇਬ ਵਾਂਗੂ ਤਲਵਾਰ ਲੈ ਕੇ ਖੜ੍ਹੇ ਹੋ ਕਿ ਜੇ ਸ੍ਰੀ ਰਾਮ ਨਹੀਂ ਬੋਲਦੇ। ਆਪਾਂ ਦੇਖਿਆ ਕਿ ਕਈ ਜਿਹੜੇ ਮੁਸਲਮਾਨਾਂ ਦੀ ਜੈ ਸ੍ਰੀ ਰਾਮ ਦੇ ਨਾਅਰੇ ਲਵਾਏ ਜਾਂਦੇ ਨੇ ਉਹਨਾਂ ਤੋਂ ਕੁੱਟ-ਕੁੱਟ ਕੇ। ਤੇ ਇਹਦਾ ਫਿਰ ਔਰੰਗਜ਼ੇਬ ਵਾਲਾ ਜਿਹੜਾ ਤੁਹਾਡਾ ਰਾਜ ਆ, ਫਿਰ ਜਿਹਨੂੰ ਤੁਸੀਂ ਹਿੰਦੁਸਤਾਨ ਕਹਿੰਦੇ ਹੋ, ਫਿਰ ਤਾਂ ਸਿੱਖ ਕੌਮ ਤਾਂ ਪਹਿਲਾਂ ਹੀ ਕਹੀ ਜਾਂਦੇ ਅਸੀਂ ਗੁਲਾਮ ਆ, ਫਿਰ ਤਾਂ ਇੱਥੇ ਸਾਡੇ ਹਿੰਦੂ ਭਾਈ ਵੀ ਗੁਲਾਮ ਨੇ, ਮੁਸਲਮਾਨ ਵੀ ਗੁਲਾਮ ਨੇ। ਤੁਸੀਂ ਥੋੜ੍ਹੇ ਬੰਦੇ ਹੋ ਜਿਹੜੇ ਪਾਰਲੀਮੈਂਟਾਂ 'ਚ ਬੈਠੇ ਹੋ, ਜਿਹੜੇ ਤੁਹਾਨੂੰ ਲੋਕ ਨੇ ਜਿਹੜੇ ਉਹ ਸੱਤਾ ਸੌਂਪਦੇ ਆ, ਫਿਰ ਤੁਸੀਂ ਉਹਨਾਂ ਲੋਕਾਂ 'ਤੇ ਜ਼ੁਲਮ ਕਰਦੇ ਹੋ ਤੇ ਉਹਨਾਂ ਲੋਕਾਂ ਨੂੰ ਹੀ ਕਹਿੰਦੇ ਹੋ ਕਿ ਤੁਸੀਂ ਜੈ ਸ੍ਰੀ ਰਾਮ ਦੇ ਨਾਅਰੇ ਲਾਓ। ਜੋ ਮਰਜ਼ੀ ਆ, ਹਰ ਇੱਕ ਧਰਮ ਦਾ ਆਪਣਾ ਆਪਣਾ ਵੱਖਰਾ ਜਿਹੜਾ ਗਾ। ਸਾਡੇ ਗੁਰੂਆਂ ਨੇ ਸੰਦੇਸ਼ ਦਿੱਤਾ ਸਿੱਖਾਂ ਨੂੰ, ਮੁਸਲਮਾਨਾਂ ਨੂੰ ਉਹਨਾਂ ਦੇ ਪੈਗੰਬਰ ਨੇ ਦਿੱਤਾ ਗਾ, ਤੁਹਾਡੇ ਹਿੰਦੂ ਵੀਰਾਂ ਨੂੰ ਜਿਹੜਾ ਸੰਦੇਸ਼ ਦਿੱਤਾ ਗਾ ਸਨਾਤਨ ਧਰਮ ਲਈ, ਤੁਸੀਂ ਉਹਨਾਂ ਲਈ ਜਿਹੜਾ ਕੰਮ ਕਰੋ। ਤੇ ਪਰ ਇਹ ਨਫ਼ਰਤ ਦੇ ਬੀਜ ਜਿਹੜੇ ਨੇ ਇਹ ਬੀਜਣੇ ਠੀਕ ਨਹੀਂ, ਕਿ ਇਹ ਜਿਹੜੇ ਹਰ ਇੱਕ ਜਿਹੜਾ ਹਿੰਦੂ ਵੀਰ ਨੂੰ ਵੀ ਸੋਚਣੇ ਚਾਹੀਦੇ ਨੇ ਕਿ ਇਹ ਜਿਹੜੇ ਤੁਹਾਨੂੰ ਤੁਸੀਂ ਜਿਹੜੇ ਇਹਨਾਂ ਨੂੰ ਚੁਣ ਕੇ ਬਣਾਉਣੇ ਹੋ, ਇਹ ਇਹੋ ਜਿਹੇ ਨਫ਼ਰਤ ਦੇ ਬੀਜ ਬੀਜਦੇ ਨੇ ਵਿੱਚ ਹੀ ਹਿੰਦੂਆਂ ਨੂੰ, ਸਿੱਖਾਂ ਨੂੰ, ਈਸਾਈਆਂ ਨੂੰ, ਮੁਸਲਮਾਨਾਂ ਨੂੰ, ਸਾਰਿਆਂ ਨੂੰ ਜਿਹੜਾ ਇਹਨਾਂ ਦੇ ਖਮਾਜੇ ਭੁਗਤਣੇ ਪੈਂਦੇ ਨੇ, ਚੁਰਾਸੀ ਵਿੱਚ ਪਏ ਨੇ। ਹੁਣ ਜੇ ਮੈਂ ਥੋੜ੍ਹੀ ਜਿਹੀ ਗੱਲ ਕਰ ਲਾਂ, ਗੱਲ ਮੁਕਾਉਣਾ ਗਾ, ਮੈਂ ਲੰਬੀ ਗੱਲ ਨਹੀਂ ਲੈ ਕੇ ਜਾਂਦਾ। ਚੁਰਾਸੀ ਵੇਲੇ ਜੇਕਰ ਇਹਨਾਂ ਹਿੰਦੂਆਂ ਨੇ, ਕੁਝ ਕੁ ਜਿਹੜੇ ਹਿੰਦੂ ਸੀ ਉਹਨਾਂ ਸੰਗਠਨਾਂ ਵੱਲੋਂ ਜਿਹੜੇ ਭੜਕਾਊ ਬਿਆਨ ਦਿੱਤੇ ਗਏ ਤੇ ਉਹਨਾਂ ਕਰਕੇ ਜਿਹੜਾ ਸਾਰਾ ਕੁਛ ਇਹ ਕਾਂਡ ਵਾਪਰਿਆ ਗਾ, ਤੇ ਕੁਝ ਸਾਡੇ ਸਿੱਖ ਵੀ ਰਲੇ ਹੋਏ ਸੀ ਵਿੱਚ ਤੇ ਕੁਝ ਕਾਮਰੇਡ ਰਲੇ ਹੋਏ ਸੀ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਸਾਰਾ ਕੁਝ ਕਰਾਇਆ, ਸਾਰਿਆਂ ਨੂੰ ਪਤਾ ਗਾ ਇਹ ਵੀ ਕਿਹਨੇ ਕਰਾਇਆ। ਇਸ ਵੱਲ ਆਪਾਂ ਵਿਸ਼ਾ ਇਹ ਆਪਣਾ ਹੋਰ ਆ, ਇਸ ਵੱਲ ਆਪਾਂ ਫਿਲਹਾਲ ਫਿਰ ਕਦੇ ਗੱਲ ਕਰਾਂਗੇ। ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਲੈ ਕੇ ਗੱਲ ਕਰ ਰਹੇ ਆ, ਪ੍ਰੇਮ ਸਿੰਘ ਚੰਦੂਮਾਜਰਾ ਕਹਿੰਦਾ ਅਸੀਂ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਚੱਲਾਂਗੇ। ਤੇ ਉਦੋਂ ਭਾਈ ਤੁਸੀਂ ਉਹਦੇ ਵਿੱਚ ਸੀ ਅਕਾਲੀ ਦਲ ਦੇ ਵਿੱਚ, ਉਦੋਂ ਵਿਰੋਧ ਕਰਦੇ ਵੋਟਾਂ ਵੇਲੇ, ਉਦੋਂ ਵਿਰੋਧ ਕਿਉਂ ਨਹੀਂ ਕੀਤਾ ਤੁਸੀਂ ਕਿ ਭਾਈ ਸਾਨੂੰ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੰਦੇ ਨਹੀਂ ਖੜ੍ਹੇ ਕਰਨੇ ਚਾਹੀਦੇ? ਉੱਥੇ ਭਾਈ ਵਡਾਲਾ ਵੀ ਨੇ ਬੰਦਾ ਖੜ੍ਹਾ ਕੀਤਾ, ਸਿਮਰਨਜੀਤ ਮਾਨ ਨੇ ਵੀ ਬੰਦਾ ਖੜਾ ਖੜ੍ਹਾ ਕੀਤਾ, ਅਕਾਲੀ ਦਲ ਨੇ ਵੀ ਤੁਸੀਂ ਬੰਦਾ ਖੜ੍ਹਾ ਕੀਤਾ। ਜਦੋਂ ਤੁਸੀਂ ਸੱਤਾ ਵਿੱਚ ਬਾਹਰ ਹੋ ਜਾਂਦੇ ਹੋ ਜਾਂ ਤੁਸੀਂ ਹਾਰ ਹਾਰ ਜਾਂਦੇ ਹੋ ਜਾਂ ਤੁਸੀਂ ਪਾਰਟੀ ਵਿੱਚ ਕੱਢੇ ਜਾਂਦੇ ਹੋ, ਉਦੋਂ ਤੁਹਾਨੂੰ ਜਿਹੜੇ ਨੇ ਇਹ ਨੌਜਵਾਨ ਚੇਤੇ ਆਉਂਦੇ ਨੇ।
ਇਹ ਸੋਚਣਾ ਪਵੇਗਾ ਕਿ ਜਿਹੜੀ ਜ਼ਮੀਰ ਦੀ ਆਵਾਜ਼ ਆ, ਉਹ ਤੁਸੀਂ ਜਿਹੜੀਆਂ ਮਾਰ ਮਾਰ ਕੇ ਜ਼ਮੀਰਾਂ ਬਦਲਦੇ ਹੋ, ਇਹ ਜਿਹੜਾ ਜਿੰਨਾ ਤੱਕ ਤੁਸੀਂ ਇਹ ਕੰਮ ਕਰੋਗੇ, ਓਨਾ ਤੱਕ ਸਿੱਖ ਕੌਮ ਦਾ ਤੁਸੀਂ ਜਿਹੜਾ ਹੈਗਾ ਗਾ ਨੁਕਸਾਨ ਕਰ ਰਹੇ ਹੋ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰਨੇ ਆਪਣੇ ਨਾ ਭੁੱਲੋ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਕਮੈਂਟ ਕਰਕੇ, ਬਹੁਤ ਤੁਸੀਂ ਜਿਹੜਾ ਚੜ੍ਹਦੀ ਕਲਾ ਵਾਲੇ ਕਮੈਂਟ ਕਰਦੇ ਹੋ। ਤੇ ਅਗਲੀ ਵੀਡੀਓ ਮੈਂ ਤੁਹਾਨੂੰ ਉਸ ਸਾਧਵੀ ਤੇ ਉਸ ਜਿਹੜੀ ਬੀਬਾ ਦੀ ਉਹ ਵੀਡੀਓ ਤੁਹਾਨੂੰ ਪਹਿਲਾਂ ਸੁਣਾਵਾਂਗਾ ਮੈਂ ਵੀ ਉਹ ਕੀ ਬੋਲਦੇ ਨੇ, ਉਹ ਸੁਣ ਕੇ ਤੁਸੀਂ ਫਿਰ ਅੱਗੇ ਮੈਂ ਗੱਲਬਾਤ ਕਰਾਂਗਾ। ਤੇ ਉਹਦੇ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।